ਆਰੇ ਵਿੱਚ ਦਿਨ ਖੁਸ਼ੀਆਂ ਦਾ ਆਇਆ ਸਿੱਖਣਿਆ ਖੰਡ ਪਾਠ ਰਖਵਾਇਆ ਡਟਕੇ ਕੀਤੀ ਖੂਬ ਤਿਆਰੀ ਲੈਂਦੀ ਫੇਰ ਗੁਰਾਂ ਦੀ ਸواری ਵਧਿਆ ਕਰੀਬ ਛਾਈ ਜੀ ਛਿੜਕੇ ਅਤਰ ਸੰਤ ਸੀ ਮਹੰਗੇ ਪੂਰੀ ਮਹਿਕ ਖੰਡਾਈ ਜੀ ਜਦ ਸੀ ਭਾਈ ਨਿਵਾਕ ਸੁਨਾਇਆ ਅੱਖਰ ਕਿਸੇ ਨ ਕੰਨ ਚ ਪਾਇਆ ਜਪਜੀ ਸਾਹਿਬ ਨਾ ਹੋਇਆ ਪੂਰਾ ਛਡਕੇ ਪਰਪੇ ਵਿੱਚ ਅਧੂਰਾ ਬਾਹਰ ਜਾ ਮੰਜੇ ਮੱਲੇ ਐ ਤਾਬਿਆ ਗੁਰੂ ਸਾਹਿਬ ਦੀ ਰਹਿਗੇ ਭਾਈ ਸਾਹਿਬੇ ਇਕੱਲੇ ਐ ਦੇਖਤੀ ਮਗਰੀ ਜਾ ਜਾ ਵੰਡੀ ਖਾ ਖਾ ਕਰਦੇ ਮਨਮੁਖ ਪੰਢੀ ਆਖਣ ਗਰਮ ਕਈ ਕਣ ਠੰਡੀ ਕਰਕੇ ਆਪ ਗੁਰਾਂਵਲ ਕੰਢੀ ਪਾਉਣ ਤਿਓੜੀਆਂ ਮੱਥੇ ਸੀ ਦੇਖਤਾ ਕਿਣਕਾ ਵਾਦੂ ਹੁੰਦੀ ਭਾਲ ਦੇ ਖੁੱਲੇ ਗੱਫੇ ਸੀ ਸਾਦਾ ਟੱਬਰ ਵਦੇਸ਼ੀ ਰਹਿੰਦਾ ਹਰ ਕੋਈ ਕੋਲੇ ਆਕੇ ਬੈੰਦਾ ਭੁੱਲ ਕੇ ਕੋਲ ਗੁਰਾਂ ਦੇ ਜਾਂਦੇ ਧੂਪਾਂ ਪੰਜ ਸਤ ਇਕੱਠੀਆਂ ਲਾਂਦੇ ਧੂਏ ਤੋਂ ਦਮ ਕੁੱਟ ਚੱਲੇ ਐ ਤਾਬਿਆ ਗੁਰੂ ਸਾਹਿਬ ਦੀ ਰਹੇਗੇ ਭਾਈ ਸਾਹਿਬੇ ਇਕੱਲੇ ਐ ਇੱਥੇ ਰੰਗ ਮਹਿਫਲਾਂ ਲਾ ਕੇ ਸੁਣਦਾ ਕੋਈ ਪਾਠ ਨਾ ਜਾ ਕੇ ਉੱਤਾ ਜਾ ਅੰਦਰ ਹੈ ਵੱੜਦਾ ਪਾਠੀ ਚੁੱਕੀਆ ਥੌੜੀ ਡੜਦਾ ਪਹਿਰੇਦਾਰ ਵੀ ਕੋਈ ਨਹੀਂ ਈ ਤਾਂ ਗਲ ਪਿਆ ਢੋਲ ਵਜਾਉਂਦੇ ਮਨ ਵਿੱਚ ਛਰਦਾ ਕੋਈ ਨਹੀਂ ਫੈਸ਼ਨ ਟੌਰ ਫਿਰਾਂ ਤੋਂ ਨੰਗੇ ਮਾਇਆ ਸਪਣੀ ਨੇ ਹੈ ਡੰਗੇ ਬੱਚੇ ਉੱਚੀ ਸ਼ੋਰ ਮਚਾਉਂਦੇ ਦੌੜਾ ਵੇੜੇ ਵਿੱਚ ਲਗਾਉਂਦੇ ਖੇਡਣ ਕ੍ਰਿਕਟ ਤੇ ਬੱਲੇ ਐ ਤਾਬਿਆ ਗੁਰੂ ਸਾਹਿਬ ਦੀ ਰਹਿ ਗਏ ਭਾਈ ਸਹਬੇ ਇਕੱਲੇ ਐ ਬੱਚੇ ਫਿਰਦੇ ਨੌਕਰ ਚਾਕਰ ਸਭ ਦੀ ਕਰਦੇ ਵਜ ਕੇ ਖਾਤਰ

ਆਪਿਆ ਗੁਰੂ ਸਾਹਿਬ ਦੀ ਰਹਿਗੇ ਭਾਈ ਸਾਹਿਬ ਇਕੱਲੇ ਐ ਕੋਈ ਸ਼ਾਮ ਵਰਤ ਕੇ ਬਾਣੇ ਲਾ ਗਈ ਕਮਰਾ ਚਲਦੇ ਗਾਣੇ ਚੱਲਦਾ ਟੀਵੀ ਤੇ ਲਸ਼ਕਾਰਾ ਇਕੱਠਾ ਮੇਲ ਹੋ ਗਿਆ ਸਾਰਾ ਬੁੜੀਆਂ ਧੌਣ ਹਲਾਵਣ ਜੀ ਉਂਝ ਤਾਂ ਲਾਰਡ ਸਪੀਕਰ ਲਾ ਕੇ ਪਿੰਡ ਨੂੰ ਪਾਸ ਸੁਣਾਵਣ ਦੀ ਕਲਜਗ ਜ਼ੋਰ ਜ਼ੋਰ ਦੀ ਹਸੇ ਤੇ ਸੁਦੇ ਸ਼ਰਮ ਧਰਮ ਸਭ ਨਸੇ ਇਦੂ ਨਾਹੀ ਪਾਠ ਕਰਾਉਂਦੇ ਪਾਪ ਨਾ ਸਿਰਦੇ ਉਤੇ ਚੜਾਉਂਦੇ ਹੋਮੇ ਨਦਬਲੇ ਥੱਲੇ ਐ ਤਾਬਿਆ ਗੁਰੂ ਸਾਹਿਬ ਦੀ ਰਹਿਗੇ ਭਾਈ ਸਾਹਿਬ ਇਕੱਲੇ ਐ ਹੋ ਗਿਆ ਟਾਈਮ ਰੋਲਦਾ ਪੂਰਾ ਮਾਰਿਆ ਭਾਈ ਸਾਹਿਬ ਕੰਘੂਰਾ ਭੂਰਾ ਧਿਆਨ ਕਿਸੇ ਨਾ ਕੀਤਾ ਗੁੱਸੇ ਵਿੱਚ ਸੀ ਭਰਿਆ ਪੀਤਾ ਹੁਣ ਤਾਂ ਮਸਾ ਹੀ ਬੈਂਦਾ ਸੀ ਸੋਤੀ ਬਾਣੀ ਨਾਲੋਂ ਟੁੱਟ ਗਈ ਬਿੰਦ-ਬਿੰਦ ਪਾਠੇ ਲੈਂਦਾ ਸੀ ਘੰਟਾ ਪਾਠੀ ਲੇਟ ਕਰਾਇਆ ਆਪੇ ਪਾਣੀ ਪਾ ਕੇ ਨਹਾਇਆ ਉਸਲ ਵਟੇ ਜਾ ਪੀਆ ਲੈਂਦਾ ਰਾਮਨਾ ਬਹਿ ਜਾਣ ਇੱਕ ਕਹਿੰਦਾ ਬੰਦੇ ਅਸੀਂ ਸੱਦਣ ਘੱਲੇ ਐ ਤਾਬਿਆ ਗੁਰੂ ਸਾਹਿਬ ਦੀ ਰਹਿਗੇ ਭਾਈ ਸਹੇਬੇ ਅਕੱਲੇ ਐ ਸਤਿਗੁਰ ਜਾਗੇ ਤਿੰਨ ਦਿਹਾੜੇ ਸੇਵਕ ਮਾਰਦੇ ਰਹੇ ਘਰਾਰੇ ਕਾਰ ਜਰਾਸੀ ਅਦੇ ਹੀ ਹੁਣੇ ਸਾਹਮਦੇ ਰਿਸ਼ਤੇਦਾਰ ਪਰੌਣੇ ਕਰਦੇ ਕੰਮ ਵਿਖਾਵੇ ਮੈਂ ਪ੍ਰਭੂ ਪ੍ਰੇਮ ਭਗਤ ਦਾ ਭੁੱਖਾ ਆਉਂਦਾ ਨਹੀਂ ਛਲਾਵੇ ਮੈਂ ਬਾਜੋ ਸ਼ਬਦੂ ਗੁਰੂ ਜੀ ਮਾਰੇ ਅਮਰ ਤਵੇਲਾ ਤੂੰ ਉੱਠ ਪਿਆਰੇ ਸੂਰਜ ਚੜ੍ਹੇ ਪੁੰਜਦੇ ਗਿੱਡਾ ਖਾ ਕੇ ਚਾਹਦੇ ਨਾਲ ਬਰੇਡਾਂ ਹੋਏ ਅਕਲ ਦੇ ਛੱਲੇ ਐ ਤਾਬਿਆ ਗੁਰੂ ਸਾਹਿਬ ਦੀ ਰਹਿਗੇ ਭਾਈ ਸਹਬ ਅਕੱਲੇ ਐ ਉੱਠ ਕੇ 7 ਵਜੇ ਮਾਲਕ ਕਹਿੰਦਾ ਮਨ ਵਿੱਚ ਇੱਕ ਹੈ ਸੰਸਾਰ ਈਂਦਾ ਬਾਬਾ ਫਰੀਦ ਸਾਹਿਬ ਦੀ ਬਾਣੀ ਭਾਈ ਜੀ ਕਿੰਨੇ ਕਵਜੇ ਸੁਣਾਣੀ ਨਾਲ ਸਲੋਕ ਕਬੀਰ ਦੇ ਜਾਣੀ ਸੁਣ ਕੇ ਸ਼ਾਂਤੀ ਆਉਂਦੀ ਜਾਂਦੇ ਦਿਲ ਨੂੰ چیر ਦੇ ਹੁਣ ਤਾਂ ਭੋਗ ਪੈਣ ਦੀ ਤਿਆਰੀ ਤੁਸਾਂ ਤਾਂ ਸੁੱਤੇ ਆ ਰਾਤ ਗੁਜ਼ਾਰੀ ਸੁਣ ਲੋ ਚੱਲਦੇ ਪਏ ਸਵਈਏ ਰੌਣਕ ਤੋਂ ਉੱਠ ਕੇ ਕਿਸ ਤਰ੍ਹਾਂ ਕਹੀਏ ਪੈਣਾ ਹੁਣ ਕੀ ਪੱਲੇ ਐ ਤਾਬਿਆ ਗੁਰੂ ਸਾਹਿਬ ਦੀ ਰਹਿਗੇ ਭਾਈ ਸਹਿਬ ਅਕੱਲੇ ਆਹੋੜਾ ਭੋਗ ਲੇਟ ਹੀ ਪਾਉਣਾ ਭਾਈ ਜੀ ਮੈਂ ਤਾਂ ਜੀ ਹੈ ਨਹਾਉਣਾ ਨਹਾ ਕੇ ਕਰਨ ਚੌਰ ਦੀ ਸੇਵਾ ਰੱਖੀਆਂ ਦੇ ਤਮਿੰਟ ਵਿੱਚ ਮੀਵਾਏ ਗੁਰਸਿੱਖ ਸਿਆਣੇ ਦੀ ਕਰਦੇ ਗਊ ਗਰੀਬ ਦੀ ਸੇਵਾ ਸਾਰਾ ਨਗਰ ਹੀ ਜਾਣੇ ਜੀ ਬਹਿ ਗਿਆ ਭੋਗ ਤੇ ਢਾਣਾ ਰਲਿਆ ਬਸ ਫਿਰ ਦੌਰ ਪਿਆਲਾ ਚੱਲਿਆ ਬਾਬਾ ਛੜਣ ਕੋਈ ਨਾ ਜਾਂਦੇ ਆਪੋ ਆਪਣਾ ਦਾ ਬਚਾਉਂਦੇ ਜਿਹੜੇ ਸਵਰ ਤੋਂ ਹੱਲੇ ਐ ਤਾਬਿਆ ਗੁਰੂ ਸਾਹਿਬ ਦੀ ਰਹਿ ਗਏ ਭਾਈ ਸਾਹਿਬ ਇਕੱਲੇ ਐ ਇੰਨਾ ਐਵੇਂ ਨਾ ਹੰਕਾਰੋ ਆਪਣਾ ਹੱਥ ਅਕਲ ਨੂੰ ਮਾਰੋ ਗੁਰਾਂ ਦੇ ਸਦਕਾ ਮਿਲੀ ਸਰਦਾਰੀ ਬੇਮਕੂ ਹੋ ਕੇ ਮਿਲੂ ਖਵਾਰੀ ਸਿੱਖੋ ਹੋਸ਼ ਸੰਭਾਲੋ ਬਈ ਆਪਾ ਗੁਨਾਹਗਾਰ ਹਾਂ ਸਾਰੇ ਇੱਕ ਦੂਜੇ ਨਾਲ ਟਾਲੋ ਬਈ ਏ ਕਰ ਕਰ ਸਕਦੇ ਨਹੀਂ ਆਦਰ ਇਹ ਵੀ ਹੱਕ ਨਹੀਂ ਕਰੋ ਨਰਾਦਰ ਗਾਫਲ ਮਨ ਲਗ ਰਾਦਾ ਕਹਿਣਾ ਲੇਖਾ ਕੱਲੇ ਨੂੰ ਦੇਣਾ ਪੈਣਾ ਸੱਚੀ ਗੱਲ ਟਕਾਣੀ ਦੀ ਔਲਾ ਖਾਦਾ ਮਗਰੋਂ ਦੱਸਦਾ ਦਿੱਤੀ ਮਾਤ ਸਿਆਣੇ ਦੀ